ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ। ਅਸੀਂ ਬਾਈ ਕੋਲੇ ਅੱਜ ਖੜੇ ਸੀਗੇ ਤੇ ਬਾਈ ਕੋਲੇ ਚਾਰ ਟਰੈਕਟਰ ਹੈ, ਚਾਰੇ ਸਵਰਾਜ ਟਰੈਕਟਰ ਹੈ ਜੀ। ਚਾਰਾਂ ਬਾਰੇ ਸਾਰੀ ਆਪਾਂ ਜਾਣਕਾਰੀ ਬਾਕੀ ਬਾਈ ਤੋਂ ਲਵਾਂਗੇ। ਪਹਿਲਾਂ ਬਾਈ ਨੂੰ ਮਿਲਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਹਾਂਜੀ ਬਾਈ ਜੀ, ਆ ਸਵਰਾਜ ਖੜਾ 735, ਇਹਦੇ ਬਾਰੇ ਚਾਨਣਾ ਪਾਏ ਮਾੜਾ ਜਿਹਾ।
ਪੂਰਾ ਟਰੈਕਟਰ ਸਾਰਾ ਓਰੀਜਨਲ ਹੈ, 99 ਮਾਡਲ ਆ, ਪੰਜਾਬ ਨੰਬਰ ਹੈ ਜੀ।
ਅੱਛਾ, ਸਾਰਾ ਓਰੀਜਨਲ ਟਰੈਕਟਰ ਆ, 99 ਮਾਡਲ ਆ।
ਹਾਂਜੀ, 99 ਮਾਡਲ ਹੈ ਜੀ।
ਠੀਕ ਆ ਜੀ। ਤੇ ਕੋਈ ਆਪਣਾ ਇੰਜਨ ਗੇਅਰ ਦੀ ਜੀ?
ਓਕੇ, ਮੈਂ ਬਾਹ ਕੇ ਲੈ ਲਈ।
ਜਮਾ ਓਕੇ ਮਿਲੂਗਾ ਜੀ, ਫੁੱਲ ਗਾਰੰਟੀ ਹੈ ਜੀ।
ਫੁੱਲ।
ਲਓ ਵੀ ਮਿੱਤਰੋ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਕਿਸੇ ਪਾਸੇ ਵੀ ਕੋਈ ਲੀਕ ਨਹੀਂ ਦੇ ਸਕਦੇ। ਸਾਰਾ ਓਰੀਜਨਲ ਟਰੈਕਟਰ ਆ, ਕੋਈ ਕਮੀ ਪੇਸ਼ੀ ਟਰੈਕਟਰ। ਟਾਇਰਾਂ ਦੀ ਗੱਲ ਕਰੀਏ ਜੀ ਆਪਾਂ?
ਟਾਇਰ ਮਗਰਲੇ ਚ 45 ਪੈਸੇ ਆ ਜੀ, ਮੂਹਰਲੇ 40 ਪੈਸੇ ਆ।
ਠੀਕ ਆ ਜੀ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ, ਪੱਕੇ ਟਾਇਰ ਆ ਜੀ, ਦੇਖ ਸਕਦੇ ਹੋ ਤੁਸੀਂ, ਕੋਈ ਕਮੀ ਪੇਸ਼ੀ ਨਹੀਂ, ਓਰੀਜਨਲ ਟਰੈਕਟਰ ਆ ਜੀ ਸਾਰਾ।
ਪੱਕੇ ਟਾਇਰ ਆ ਚਾਰੇ।
ਤੇ ਕਿੰਨਾ ਮਾਡਲ ਆ ਜੀ ਇਹ?
99 ਆ ਜੀ।
99 ਮਾਡਲ ਆ। ਆਪਾਂ ਡਿਮਾਂਡ ਦੀ ਜੀ ਗੱਲ ਕਰੀ ਬਾਈ ਜੀ।
ਡਿਮਾਂਡ ਜੀ ਮੰਗਦੇ ਤਾਂ 1,68,000 ਦੇ ਦਿਆਂਗੇ, 1,60,000 ਦਾ।
ਅੱਛਾ ਜੀ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਉਹ ਤੇ ਲੈ ਜਿਹੜਾ ਆਪਣਾ 8000 ਰੁਪਏ ਡਿਸਕਾਊਂਟ ਆ।
ਹਾਂਜੀ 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 ਮਾਨਤਾਨ ਕਰ ਦਿਆਂਗੇ ਜੀ।
ਬਾਕੀ ਮੌਕੇ ਤੇ ਹੋਰ ਵੀ ਬਾਤ ਘੱਟ ਹੋ ਜਾਓ। ਤੇ ਬਾਈ ਜੀ, ਇਹਦੇ ਬਾਰੇ ਬੋਲਿਓ ਮਾੜਾ ਜਿਹਾ ਸਵਰਾਜ ਬਾਰੇ।
ਇਹ 13 ਮਾਡਲ ਜੀ, 12ਵੇਂ ਮਹੀਨੇ ਦਾ ਜੀ, ਕਿਰਲੋਸਕਰ ਇੰਜਨ ਹੈ ਟਰੈਕਟਰ ਸਾਰਾ।
ਕਿਰਲੋਸਕਰ ਇੰਜਣ ਇਹਦਾ, ਠੀਕ ਆ ਜੀ। ਤੇ ਦੇਖ ਸਕਦੇ ਹੋ 13 ਮਾਡਲ ਆ, ਐਨ ਮਾਰਕਾ ਮੂਰਕਾ ਲੱਗੇ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਟਰੈਕਟਰ ਸਾਰਾ ਓਰੀਜਨਲ ਆ, ਚਾਰੇ ਟਰੈਕਟਰ, ਚਾਰੇ ਟਾਇਰ ਨਾਲ ਦੇ ਜੀ।
ਚਾਰੇ ਟਾਇਰ 95 ਪੈਸੇ ਨਹੀਂ, ਦੁਬਾਰਾ ਦੇ ਜੀ।
ਅੱਛਾ, ਦੁਬਾਰਾ 95 ਪੈਸੇ ਟਾਇਰ ਆ ਜੀ, ਦੇਖ ਸਕਦੇ ਹੋ ਤੁਸੀਂ, ਸਾਰਾ ਓਰੀਜਨਲ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ।
ਸਾਰਾ ਰੀਜਨਲ ਹੈ ਜੀ,
ਤੇ ਕਿਰਲੋਸਕਰ ਦਾ ਇੰਜਨ ਆ ਜੀ, ਸਾਰਾ ਹੀ ਓਰੀਜਨਲ ਟਰੈਕਟਰ ਆ, ਟੌਪ ਮਾਡਲ ਟਰੈਕਟਰ ਆ ਜੀ ਇਹ।
ਟੌਪ ਮਾਡਲ ਹੈ ਜੀ।
ਤੇ ਕਿਹੜੀ ਪਾਰਟੀ ਹੈ ਜੀ ਇਹ? ਫਸਟ ਪਾਰਟੀ।
ਇਹ ਦੋ ਦੂਜੇ ਨਾਲ ਜੀ,
ਅੱਛਾ, ਇਹ ਦੂਜੇ ਨਾਲ ਟਰੈਕਟਰ ਆ, ਠੀਕ ਆ ਜੀ।
ਬਠਿੰਡਾ ਨੰਬਰ ਹੈ ਜੀ।
ਤੇ ਆਪਾਂ ਇੰਜਨ ਗੇਅਰ ਦੀ ਗੱਲ ਕਰੀਏ ਜੀ ਇਹਦੀ।
ਓਕੇ ਜੀ, ਮੈਂ ਬਾਹ ਕੇ ਲੈ ਲਈ ਜੀ ਬੰਦਾ।
ਠੀਕ ਹੈ, 13 ਮਾਡਲ ਆ, 4,80,000 ਰੁਪਏ ਡਿਸਕਾਊਂਟ।
ਹਾਂਜੀ ਹਾਂਜੀ,
ਠੀਕ ਆ ਜੀ। ਤੇ ਜੇ ਆਪਣਾ ਕਿੰਨੇ ਤੱਕ ਛੱਡੋਗੇ?
70,000 ਦਾ ਦੇ ਦਿਆਂਗੇ।
ਲਓ ਮਿੱਤਰੋ, 10,000 ਰੁਪਏ ਇਹਦੇ ਵਿੱਚ ਡਿਸਕਾਊਂਟ ਮਿਲੂਗਾ।
ਟਰੈਕਟਰ ਮੈਂ ਬਾਹ ਲਏ ਬੰਦਾ।
ਬਾਕੀ ਚੈੱਕ ਕਰਕੇ ਲਿਜਾ ਸਕਦੇ, ਬਾਈ ਕਹਿੰਦਾ ਤਸੱਲੀ ਕਰਕੇ ਟਰੈਕਟਰ ਲੈ ਆ ਸਕਦੇ ਚਾਰੇ, ਤੁਸੀਂ ਜਿਹੜਾ ਮਰਜ਼ੀ ਟਰੈਕਟਰ ਲਿਜਾ ਸਕਦੇ। ਪੰਜਾਬ ਨੰਬਰ, ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ ਜੀ।
ਹਾਂਜੀ, ਓਕੇ, ਨਗਦ ਕੈਸ਼ ਟਰੈਕਟਰ ਜੀ।
ਠੀਕ ਹੈ ਜੀ। ਆਹ ਖੜਾ ਜੀ ਸਵਰਾਜ 744, ਇਹਦੇ ਬਾਰੇ ਦੱਸਿਓ ਜੀ ਮਾੜਾ।
ਇਹ 10 ਮਾਡਲ ਹੈ ਜੀ, ਤੇਲ ਬ੍ਰੇਕਾਂ, ਵੱਡੀ ਹੱਬ ਆ ਜੀ, ਚਾਰੇ ਟਾਇਰ ਨਵੇਂ ਆ ਜੀ, ਬਿੱਲ ਮਿਲ ਜੂਗਾ।
ਅੱਛਾ, ਬਿੱਲ ਮਿਲ ਜੂਗਾ, ਚਾਰੇ ਟਾਇਰ ਨਵੇਂ ਆ ਹਨਾ। ਤੇ ਵੱਡੀ ਹੱਬ ਆ ਜੀ, ਦੇ ਸਕਦੇ ਹੋ ਤੁਸੀਂ, ਤੇਲ ਬ੍ਰੇਕਾਂ ਜੀ।
ਹਾਂਜੀ, 14 ਦੇ ਟਾਇਰ
ਟਰੈਕਟਰ ਤੁਸੀਂ ਦੇਖ ਸਕਦੇ ਆ ਵੀ ਛੱਡਣ ਵਾਲਾ ਨਹੀਂ, ਵੱਡੀ ਹੱਬ ਆ ਜੀ ਇਹਦੀ।
ਵੱਡੀ ਹੱਬ।
ਤੇ ਦੇਖ ਸਕਦੇ ਬਿਲਕੁਲ ਸਾਰਾ ਓਰੀਜਨਲ ਟਰੈਕਟਰ ਆ, ਪੇਂਟ ਪੂੰਟ ਦੇਖ ਸਕਦੇ ਹੋ ਮਤਲਬ ਬਿਲਕੁਲ ਨਵਾਂ ਟਰੈਕਟਰ ਆ। ਜਿਹੋ ਜਿਹਾ ਤੁਸੀਂ ਏਜੰਸੀ 'ਚ ਕਢਾ ਲਿਆ, ਸਮਝ ਲਓ ਏਜੰਸੀ ਵਾਲਾ ਕੰਮ ਹੀ ਆ। ਤੇ ਕਿੰਨਾ ਮਾਡਲ ਦੱਸਿਆ ਸੀਗੇ ਇਹ? 10 ਮਾਡਲ ਆ, 3,53,000 ਰੁਪਏ ਜੀ।
10 ਮਾਡਲ ਆ ਜੀ, 10, ਪੰਜਾਬ ਨੰਬਰ ਹੈ ਜੀ। ਹਾਂਜੀ ਹਾਂਜੀ, 440, 340 ਦੇ ਦਿਆਂਗੇ ਜੀ।
ਇਹ ਕਿੰਨੇ ਤੱਕ? ਲਓ ਵੀ ਮਿੱਤਰੋ, 340 ਤੱਕ ਆ ਛੱਡਦਾ ਵਾ ਬਾਈ, 15,000 ਰੁਪਿਆ ਡਿਸਕਾਊਂਟ ਆਹ ਟਰੈਕਟਰ ਵਿੱਚ ਮਿਲੂਗਾ। ਟਾਇਰ ਤੁਸੀਂ ਦੇਖ ਸਕਦੇ ਹੋ, ਸਾਰਾ ਹੀ ਓਰੀਜਨਲ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ। ਬੈਟਰੀ ਬੂਟਰੀ ਬਾਈ ਜੀ ਕਿਵੇਂ ਆ ਦੀ?
ਓਕੇ, ਜਮਾਂ ਨਵੀਂ ਹੈ ਜੀ, ਫੁੱਲ ਗਰੰਟੀ ਹੈ ਜੀ।
ਓਕੇ ਆ ਜਮਾ। ਠੀਕ ਆ ਜੀ। ਆਹ ਖੜਾ ਜੀ ਸਵਰਾਜ 855,
ਇਹ 13 ਮਾਡਲ ਹੈ ਜੀ, ਸਾਰੇ ਆਏ ਦੇ ਦਾਂਗੇ, ਸੰਤਰੀ ਲੱਗੀ ਲਗਾਈ ਸਾਰਾ ਕੁਛ।
ਇਹ 13 ਮਾਡਲ। ਅੱਛਾ, ਸਾਰਾ ਕੁਛ ਨਾਲ ਹੀ ਲਾਇਆ ਹੋਇਆ ਮਿੱਤਰੋ, ਸਿਸਟਮ ਵਗੈਰਾ ਲੱਗਿਆ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ ਦੇਖ ਸਕਦੇ ਹੋ। ਟਾਇਰ ਟੱਪਾ ਵੀ ਤੁਸੀਂ ਦੇਖ ਸਕਦੇ ਹੋ, ਸਾਰਾ ਹੀ ਓਰੀਜਨਲ ਟਰੈਕਟਰ ਆ।
85 ਪੈਸੇ ਚਾਰੇ ਜੀ।
ਅੱਛਾ, ਟਾਇਰਾਂ ਦੀ ਗੱਲ 80 ਤੋਂ 85 ਪੈਸੇ ਹੈ ਨਾ ਬਾਈ ਜੀ। ਤੇ ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ ਬਾਈ ਜੀ?
ਕਾਪੀ ਆਨਲਾਈਨ। ਨਹੀਂ ਜੀ, ਵਾਹ ਕੇ ਲੈ ਲੈ ਬੰਦਾ ਜੀ।
ਲਓ ਜੀ ਮਿੱਤਰੋ, ਵਾਹ ਕੇ ਚੈੱਕ, ਟੌਪ ਮਾਡਲ ਟਰੈਕਟਰ ਆ, ਪੰਜਾਬ ਨੰਬਰ ਟਰੈਕਟਰ ਮਿਲੂਗਾ।
ਟੌਪ ਮਾਡਲ ਟਰੈਕਟਰ ਆ। ਡੀਜੇ ਮਾਡਲ।
ਤੇ ਦੇਖ ਸਕਦੇ ਹੋ ਟਰੈਕਟਰ ਬਿਲਕੁਲ ਨਵਾਂ ਟਰੈਕਟਰ ਪਿਆ ਜੀ ਇਹ ਵੀ, ਤੇ ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ। ਬਹੁਤ ਸੋਹਣਾ ਟਰੈਕਟਰ ਆ ਜੀ।
ਨਗਦ ਕੈਸ਼ ਹੈ ਜੀ, ਕੋਈ ਲੋਨ ਨਹੀਂ ਕੋਈ ਨਹੀਂ।
ਅੱਛਾ, ਨਗਦ ਕੈਸ਼ ਆ ਜੀ, ਠੀਕ ਆ ਜੀ। ਤੇ ਬਾਈ ਜੀ ਨੰਬਰ ਬੋਲਦੇ ਆ।
94655 ਜੀ।
94655।
58783 ਜੀ।
58700।
ਸੁਖਾਨੰਦ ਪਿੰਡ ਹੈ, ਜਦੋਂ ਮਰਜ਼ੀ ਆ ਜਾਓ, ਗੁਲਾਬੂ ਪੁੱਛ ਸਕਦੇ ਆ ਜੀ।
ਲਓ ਵੀ ਮਿੱਤਰੋ, ਜਦੋਂ ਮਰਜ਼ੀ ਬਾਈ ਕੋਲੇ ਤੁਸੀਂ ਜਾ ਸਕਦੇ ਹੋ। 15,000 ਰੁਪਿਆ ਡਿਸਕਾਊਂਟ ਹਰੇਕ ਟਰੈਕਟਰ ਦੇ ਵਿੱਚੋਂ ਤੁਹਾਨੂੰ ਮਿਲੂਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ। ਤੇ ਸਾਰੇ ਹੀ ਟਰੈਕਟਰ ਓਰੀਜਨਲ ਆ, ਦੇਖ ਸਕਦੇ ਹੋ। ਤੁਹਾਨੂੰ ਨਿਗਾਹ ਮਰਵਾ ਦਿੰਦੇ ਇੱਕ ਵਾਰੀ ਫੇਰ, ਤੇ ਕੋਈ ਕਮੀ ਪੇਸ਼ੀ ਨਹੀਂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਆਪਣੇ ਕਿਸਾਨ ਭਰਾਵਾਂ ਤੱਕ, ਹੋਰਾਂ ਤੱਕ ਵੀ ਪਹੁੰਚ ਚੁੱਕੇ ਤੇ ਫਾਇਦਾ ਹੋ ਚੁੱਕੇ ਜੀ। ਧੰਨਵਾਦ ਜੀ।